ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸਰਬੱਤ ਸੰਗਤਾਂ ਨੂੰ ਦਾਸ ਜਗਦੀਪ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ, ਜੋ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਸਿਧਾਂਤ ਹੈ ਕਿ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਜੇਕਰ ਸਾਡੀ ਵਿਚਾਰ ਇੱਕ ਹੈ, ਸਾਡਾ ਸ਼ਬਦ ਜਿਹੜਾ ਹੈ ਗੁਰੂ ਹੈ, ਤੇ ਫਿਰ ਵੀ ਅੱਜ ਇਹ ਕੌਮ ਦੇ ਵਿੱਚ, ਸਿੱਖ ਕੌਮ ਦੇ ਵਿੱਚ ਇਹ ਦੁਬਿਧਾਵਾਂ ਕਿਉਂ ਖੜ੍ਹੀਆਂ ਹੋ ਰਹੀਆਂ ਹਨ? ਆਏ ਦਿਨ ਕੋਈ ਨਾ ਕੋਈ ਐਸਾ ਵਾਦ ਵਿਵਾਦ ਜਿਹੜਾ ਹੈ ਉਹ ਛਿੜਿਆ ਰਹਿੰਦਾ ਹੈ। ਉਸ ਵਿਸ਼ੇ ਦੇ ਉੱਤੇ ਅਸੀਂ ਅੱਜ ਗੱਲਬਾਤ, ਵਿਚਾਰ ਚਰਚਾ ਕਰਾਂਗੇ। ਅੱਜ ਸਾਡੇ ਕੋਲ ਬਹੁਤ ਸਤਿਕਾਰਯੋਗ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਭਾਈ ਅਮਰਿੰਦਰ ਸਿੰਘ ਜੀ ਜੋ ਸਾਡੇ ਕੋਲ ਅੱਜ ਬੈਠੇ ਹੋਏ ਨੇ, ਅੱਜ ਅਸੀਂ ਉਹਨਾਂ ਦੇ ਨਾਲ ਵਿਚਾਰ ਚਰਚਾ ਕਰਾਂਗੇ। ਹਾਂਜੀ ਭਾਈ ਸਾਹਿਬ ਜੀ, ਇਸ ਪ੍ਰੋਗਰਾਮ ਵਿੱਚ ਆਪ ਜੀ ਦਾ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਸਿੱਖ ਕੌਮ ਦੇ ਵਿੱਚ ਕਾਫੀ ਐਸੇ ਵਾਦ ਵਿਵਾਦ ਜਿਹੜੇ ਹਨ ਉਹ ਛਿੜ ਰਹੇ ਨੇ, ਜੋ ਆਮ ਸੰਗਤਾਂ ਜੋ ਗੁਰੂ ਘਰ ਚ ਆਉਂਦੀਆਂ ਨੇ ਨਤਮਸਤਕ ਹੋਣ ਵਾਸਤੇ, ਨਮਸਕਾਰ ਕਰਨ ਵਾਸਤੇ, ਗੁਰੂ ਸਾਹਿਬ ਜੀ ਦੇ ਕੋਲ ਪਾਵਨ ਬਾਣੀ ਦਾ ਉਪਦੇਸ਼ ਲੈਣ ਵਾਸਤੇ, ਉਹਨਾਂ ਦੇ ਮਨ ਦੇ ਵਿੱਚ ਬਹੁਤ ਐਸੀਆਂ ਦੁਵਿਧਾਵਾਂ ਪੈਦਾ ਹੋ ਜਾਂਦੀਆਂ ਨੇ ਜਿਹੜੀਆਂ ਸਿਰਫ ਸਿੱਖ ਸੰਗਤਾਂ ਗੁਰਬਾਣੀ ਪੜ੍ਹਨ ਵਾਲੀਆਂ ਸਨ। ਜਦੋਂ ਵੱਡੇ ਵੱਡੇ ਪ੍ਰਚਾਰਕਾਂ ਦੇ ਐਸੇ ਵਾਦ ਵਿਵਾਦ ਨੂੰ ਉਹ ਦੇਖਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਅੰਦਰ ਬੜੀ ਠੇਸ ਜਿਹੜੀ ਹੈ ਪਹੁੰਚਦੀ ਹੈ। ਸਿੱਖ ਸੰਗਤਾਂ ਐਸੇ ਵਾਦ ਵਿਵਾਦ ਚੋਂ ਕਿਸ ਤਰ੍ਹਾਂ ਬਾਹਰ ਨਿਕਲ, ਜਿਵੇਂ ਕੱਲ੍ਹ ਪਰਸੋਂ ਇੱਕ ਘਟਨਾ ਵਾਪਰੀ ਹੈ, ਸਿੱਖ ਕੌਮ ਦੇ ਮਹਾਨ ਪ੍ਰਚਾਰਕ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਨੇ ਕੁਝ ਉਹਨਾਂ ਦੀ ਵੀਡੀਓ ਕਲਿੱਪ ਨੂੰ ਦੇਖਿਆ ਜਾਏ, ਉਹਨਾਂ ਦੀ ਸਟੇਟਮੈਂਟ ਨੂੰ ਦੇਖਿਆ ਜਾਏ, ਕੋਈ ਵੱਡੀ ਗੱਲ ਉਹਨਾਂ ਨੇ ਵੱਡੀ ਸਟੇਟਮੈਂਟ ਦਿੱਤੀ ਨਹੀਂ। ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਦੇ ਨਾਲ ਲਗਾਇਆ ਹੈ ਤੇ ਅਸੀਂ ਕੂੜ ਕਬਾੜ ਦੇ ਜਿਹੜੇ ਐਸੇ ਗ੍ਰੰਥ ਨੇ ਜਿਨ੍ਹਾਂ ਵਿੱਚ ਬਿਲਕੁਲ ਗੁਰਮਤਿ ਦੇ ਉਲਟ ਗੱਲਾਂ ਕੀਤੀਆਂ ਗਈਆਂ ਹਨ, ਅਸੀਂ ਉਹਨਾਂ ਨੂੰ ਛੱਡੀਏ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਦੇ ਨਾਲ ਲੱਗੀਏ। ਫਿਰ ਦੂਸਰੇ ਪ੍ਰਚਾਰਕ ਨੇ ਉਹ ਇਸ ਗੱਲ ਨੂੰ ਬੜਾ ਵਿਵਾਦਿਤ ਬਿਆਨ ਕਰਕੇ ਉਹ ਪੇਸ਼ ਕਰਦੇ ਨੇ। ਇਹਦਾ ਕਾਰਨ ਕੀ ਹੈ ਭਾਈ ਸਾਹਿਬ ਜੀ?
ਦੇਖੋ ਭਾਈ ਸਾਹਿਬ ਜੀ, ਜਗਦੀਪ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਅਸੀਂ ਬਾਣੀ ਪੜ੍ਹਦੇ ਹਾਂ ਨਾ, ਇੱਕ ਬਚਨ ਆਉਂਦਾ ਸਤਿਗੁਰੂ ਪਾਤਸ਼ਾਹ ਜੀ ਦਾ ਕਿ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨਾ ਸਗਲੀ ਛਾਰ।
ਬਿਲਕੁਲ ਜੀ।
ਵੀ ਜਦੋਂ ਸਾਡੇ ਕੋਲ ਸ਼ਬਦ ਹੋਏਗਾ, ਗੁਰਬਾਣੀ ਹੋਏਗੀ, ਔਰ ਗੁਰਬਾਣੀ ਨੂੰ ਅਸੀਂ ਪੜ੍ਹਦੇ ਹਾਂ, ਗੁਰਬਾਣੀ ਨੂੰ ਅਸੀਂ ਵਿਚਾਰਦੇ ਹਾਂ, ਪਰ ਅਸੀਂ ਆਪਣੀ ਮਾਨਸਿਕਤਾ ਦੇ ਵਿੱਚ ਉਸ ਗੁਰਬਾਣੀ ਦਾ ਸਤਿਕਾਰ, ਉਸ ਗੁਰਬਾਣੀ ਦੇ ਪ੍ਰਤੀ ਸਾਡੀ ਸੋਚ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਸਤਿਗੁਰੂ ਕਹਿੰਦੇ ਆ ਵੀ ਸਾਰੀਆਂ ਗੱਲਾਂ ਦੇ ਵਿੱਚੋਂ ਸਾਰਿਆਂ ਤੋਂ ਸ੍ਰੇਸ਼ਟ ਜਿਹੜਾ ਉਹ ਗੁਰੂ ਸ਼ਬਦ ਦੀ ਵਿਚਾਰ ਆ।
ਬਿਲਕੁਲ ਜੀ।
ਤੇ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਨੁਕੂਲ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਦੇ ਅਨੁਕੂਲ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਵਿੱਚ ਦੁਬਿਧਾ ਖੜ੍ਹੀ ਕਰਦੀ ਆ, ਤੇ ਸਤਿਗੁਰੂ ਕਹਿੰਦੇ ਹੋਰ ਕਥਨੀ ਬਦੋ ਨਾ ਸਗਲੀ ਛਾਰ ਨੂੰ।
ਬਿਲਕੁਲ।
ਵੀ ਉਹ ਸਾਰੀਆਂ ਕਥਾ ਕਹਾਣੀਆਂ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨਾ, ਵੀ ਉਹ ਇੱਕ ਛਾਰ ਦੇ ਬਰਾਬਰ ਨੇ, ਇਸ ਤੋਂ ਵੱਧ ਕਿਹੜਾ ਉਹ ਕੁਝ ਵੀ ਨਹੀਂ। ਗੁਰਬਾਣੀ ਦੇ ਵਿੱਚੋਂ ਤਾਂ ਸਾਨੂੰ ਸਤਿਗੁਰੂ ਜੀ ਨੇ ਇਸ ਦੁਬਿਧਾ ਤੋਂ ਬਾਹਰ ਕੱਢਿਆ।
ਬਿਲਕੁਲ।
ਬਈ ਜਿਹੜੀ ਤੁਸੀਂ ਦੁਬਿਧਾ ਦੀ ਗੱਲ ਕਰਦੇ ਆ ਵੀ ਸਿੱਖ ਸੰਗਤ ਅੱਜ ਦੁਬਿਧਾ ਵਿੱਚ ਪੈ ਜਾਂਦੀ ਆ, ਉਸ ਦੁਬਿਧਾ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਬਾਹਰ ਕੱਢਿਆ ਪਹਿਲੇ ਦਿਨ ਤੋਂ ਹੀ।
ਬਿਲਕੁਲ ਜੀ।
ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਹਨਾਂ ਦੇ ਸਾਹਮਣੇ ਇਹ ਸਿੱਧਾਂ ਨੇ ਇੱਕ ਸਵਾਲ ਰੱਖਿਆ ਸੀ ਕਿ ਗੁਰੂ ਨਾਨਕ ਸਾਹਿਬ ਨੂੰ ਕਿ ਬਾਬਾ ਤੁਹਾਡੇ ਕੋਲ ਕਿਹੜੀ ਕਰਾਮਾਤ ਆ?
ਬਿਲਕੁਲ ਜੀ।
ਤੇ ਗੁਰੂ ਨਾਨਕ ਸਾਹਿਬ ਨੇ ਉਦੋਂ ਵੀ ਇਹ ਗੱਲ ਕੀਤੀ ਸੀ ਕਿ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ।
ਬਿਲਕੁਲ ਜੀ।
ਤੁਸੀਂ ਦੇਖੋ, ਬਾਕੀ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਗੁਰੂ ਸਾਹਿਬਾਨਾਂ ਨੇ ਸੰਗਤ ਦੀ ਵਡਿਆਈ, ਸੰਗਤ ਦਾ ਦਰਜਾ ਜਿਹੜਾ ਉਹ ਉੱਤਮ ਰੱਖਿਆ ਔਰ ਨਾਲ ਗੁਰਬਾਣੀ ਦੇ ਸਿਧਾਂਤ ਨੂੰ।
ਬਿਲਕੁਲ।
ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਗਏ, ਉਹਨਾਂ ਨੇ ਜਾਂ ਤਾਂ ਬਾਣੀ ਦੀ ਗੱਲ ਕੀਤੀ ਤੇ ਜਿੱਥੇ ਸੰਗਤ ਇਕੱਠੀ ਕੀਤੀ, ਧਰਮਸ਼ਾਲਾ ਕਾਇਮ ਕੀਤੀ ਤੇ ਕਹਿਣਾ ਵੀ ਇੱਥੇ ਤੁਸੀਂ ਆਹ ਸ਼ਬਦ ਜਿਹੜੇ ਆ, ਸਤਿਗੁਰੂ ਦੇ ਕੋਲ ਜੋ ਪੋਥੀ ਹੁੰਦੀ ਸੀ ਉਹਦੇ ਵਿੱਚੋਂ ਸਤਿਗੁਰੂ ਉਤਾਰਾ ਕਰਵਾ ਦਿੰਦੇ ਸੀ ਤੇ ਔਰ ਜਿਹੜੇ ਪ੍ਰਚਾਰਕ ਸਨ ਉਸ ਇਲਾਕੇ ਦੇ, ਤੇ ਉਹ ਸ਼ਬਦ ਨੂੰ ਉਤਾਰ ਲੈਂਦੇ ਸੀ ਤੇ ਉੱਥੇ ਬੈਠ ਕੇ ਗੁਰਬਾਣੀ ਦੀ ਵਿਚਾਰ ਜਿਹੜੀ ਆ ਉਹ ਸਵੇਰੇ ਸ਼ਾਮ ਧਰਮਸ਼ਾਲਾ ਦੇ ਵਿੱਚ ਹੋਣ ਲੱਗ ਜਾਂਦੀ ਸੀ।
ਤੁਸੀਂ ਸ਼ਬਦ ਗੁਰੂ ਦੀ ਗੱਲ ਕੀਤੀ ਹੈ ਨਾ ਜੀ, ਤੇ ਜਦੋਂ ਗੁਰੂ ਘਰ ਦੇ ਅੰਦਰ ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ, ਵਿਆਖਿਆ ਹੁੰਦੀ ਹੈ, ਵਿਖਿਆਨ ਹੁੰਦਾ ਹੈ, ਤੇ ਸ਼ਬਦ ਗੁਰੂ ਦੀ ਗੱਲ ਕਰਦੇ ਹਾਂ ਅਸੀਂ, ਹੋਰ ਗ੍ਰੰਥ ਦੀ ਫਿਰ ਵਿਆਖਿਆ ਜਾਂ ਅਸੀਂ ਕੀਰਤਨ ਨਹੀਂ ਕਰ ਸਕਦੇ ਫਿਰ ਇਹਦਾ ਮਤਲਬ ਹੈ?
ਦੇਖੋ, ਉਹਦੇ ਲਈ ਸਾਡੇ ਸਾਹਮਣੇ ਅਕਾਲ ਤਖਤ ਸਾਹਿਬ ਨੇ ਇਸ ਗੱਲ ਤੋਂ ਜਿਹੜਾ ਉਹ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਸਾਡੇ ਸਾਹਮਣੇ ਆ।
ਬਿਲਕੁਲ ਜੀ।
ਤੇ ਉਸ ਰਹਿਤ ਮਰਿਆਦਾ ਵਿੱਚ ਜਦੋਂ ਅਸੀਂ ਕੀਰਤਨ ਦਾ ਸਬਜੈਕਟ ਹੇਠ ਪੜ੍ਹਾਂਗੇ ਨਾ ਵੀ ਕੀਰਤਨ ਕਿਸ ਬਾਣੀ ਦਾ ਹੋ ਸਕਦਾ ਹੈ ਤੇ ਕੀਰਤਨ ਕਿਵੇਂ ਹੋ ਸਕਦਾ ਹੈ, ਤੇ ਉਦੋਂ ਬਿਲਕੁਲ ਸਪਸ਼ਟ ਗੱਲ ਲਿਖੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਤੇ ਭਾਈ ਨੰਦ ਲਾਲ ਸਿੰਘ ਜੀ ਦੀ ਰਚਨਾ।
ਬਿਲਕੁਲ।
ਉਹ ਤੋਂ ਇਲਾਵਾ ਕਿਸੇ ਹੋਰ ਕੱਚੀਆਂ ਰਚਨਾਵਾਂ ਦਾ ਕੀਰਤਨ ਜਿਹੜਾ ਉਹ ਨਹੀਂ ਹੋ ਸਕਦਾ। ਤੇ ਕੀਰਤਨ ਗੁਰਬਾਣੀ ਦਾ ਹੈ ਤੇ ਕੀਰਤਨ ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਦਾ ਹੈ। ਤੇ ਹਾਂ, ਜੇ ਅਸੀਂ ਵਿਚਾਰ ਕਰ ਰਹੇ ਹਾਂ, ਵਿਚਾਰ ਵਾਸਤੇ ਅਸੀਂ ਕਿਸੇ ਵੀ ਗ੍ਰੰਥ ਦੇ ਵਿੱਚੋਂ ਕੋਈ ਚੰਗੀ ਗੱਲ ਆ ਉਪਦੇਸ਼ ਲੈਣ ਦੀ ਜਾਂ ਕੋਈ ਸਿੱਖਿਆ ਮਿਲਦੀ ਆ, ਉਹ ਅਸੀਂ ਉਦਾਹਰਨ ਮਾਤਰ ਜਿਹੜੀ ਆ ਉਹ ਲੈ ਸਕਦੇ ਹਾਂ।
ਬਿਲਕੁਲ ਜੀ।
ਉਹਦੇ ਤੇ ਸਾਨੂੰ ਕੋਈ ਪਾਬੰਦੀ ਨਹੀਂ ਹੈ।
ਅੱਜ ਬਹੁਤ ਵੱਡੇ ਪ੍ਰਚਾਰਕ ਨੇ ਸਿੱਖ ਕੌਮ ਦੇ ਮਹਾਨ ਭਾਈ ਸਰਬਜੀਤ ਸਿੰਘ ਜੀ ਧੁੰਦਾ, ਉਹ ਵੀ ਆਪਣੀ ਸਟੇਟਮੈਂਟ ਅੱਜ ਦੇ ਰਹੇ ਸਨ ਕਿ 2008 ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਿਹੜਾ ਸੀ ਜਾਰੀ ਹੋਇਆ ਸੀ।
ਜੀ। ਜੀ, ਉਹ ਮੇਰੇ ਕੋਲ ਪਿਆ ਹੋਇਆ, ਮੈਂ ਹੁਣੇ ਤੁਹਾਡੇ ਤੋਂ ਪਹਿਲਾਂ ਪੜ੍ਹ ਰਿਹਾ ਸੀਗਾ।
ਹਾਂਜੀ।
ਤੇ ਵੀ ਉਹਦੇ ਵਿੱਚ 2008 ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੀ ਜਿਹੜਾ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ, ਕਿਉਂਕਿ 2008 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਤਾਬਦੀ ਮਨਾਈ ਜਾ ਰਹੀ ਸੀਗੀ।
ਬਿਲਕੁਲ ਜੀ।
ਤੇ ਹਜੂਰ ਸਾਹਿਬ ਵਿਖੇ, ਔਰ ਨਾਲ ਉਹਨਾਂ ਨੇ ਇਹ ਹਦਾਇਤ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੁੱਲ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਨਹੀਂ ਕਰਨਾ। ਔਰ ਨਾਲ ਮੈਂ ਇੱਕ ਗੱਲ ਹੁਣ ਹੋਰ ਸਾਂਝੀ ਕਰਦੇ ਹਾਂ, ਨਾਲ ਉਹਨਾਂ ਨੇ ਇਹ ਗੱਲ ਵੀ ਜਿਹੜੀ ਦਰਜ ਕੀਤੀ ਆ ਕਿ ਜੋ ਸਾਨੂੰ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਦੇ ਵਿੱਚ ਨਿਤਨੇਮ ਦੀਆਂ ਬਾਣੀਆਂ ਔਰ ਅੰਮ੍ਰਿਤ ਸੰਚਾਰ ਦੀਆਂ ਬਾਣੀਆਂ ਜਿਹੜੀਆਂ ਨੇ ਸਾਨੂੰ ਮਿਲੀਆਂ ਹੋਈਆਂ ਨੇ, ਸਾਨੂੰ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਕਿੰਤੂ, ਕੋਈ ਕਟਾਕਸ਼ ਨਹੀਂ ਕਰਨਾ ਚਾਹੀਦਾ, ਤਾਂ ਜੋ ਕਿ ਸੰਗਤ ਦੇ ਮਨ ਦੇ ਵਿੱਚ ਜਿਹੜੀ ਦੁਬਿਧਾ ਨਾ ਬਣੇ ਔਰ ਜਿਹੜੀ ਸੰਗਤ ਬਾਣੀ ਨੂੰ ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਪੜ੍ਹੇ। ਤੁਸੀਂ ਵੀ ਨਿਤਨੇਮ ਕਰਦੇ ਹੋ।
ਬਿਲਕੁਲ, ਬਿਲਕੁਲ।
ਮੈਂ ਵੀ ਨਿਤਨੇਮ ਕਰਦਾ।
ਬਿਲਕੁਲ ਜੀ।
ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਅਸੀਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹ ਲਈਏ, ਉਹਦੇ ਵਿੱਚ ਜਾਪ ਸਾਹਿਬ, ਉਹਦੇ ਵਿੱਚ ਸਵਈਏ ਨੇ, ਉਹ 'ਚ ਚੌਪਈ ਸਾਹਿਬ।
ਉਹੀ ਗੱਲ ਆ ਨਾ ਕਿ ਜਦੋਂ ਗਿਆਨੀ ਅਮਰੀਕ ਸਿੰਘ ਆਪਣੀ ਵਿਚਾਰ ਚਰਚਾ ਕਰ ਰਹੇ ਨੇ, ਆਪਣੀ ਗੁਰਮਤਿ ਵਿਚਾਰਾਂ ਦੀ ਆਪਣੀ ਸਟੇਟਮੈਂਟ ਕੋਈ ਦੇ ਰਹੇ ਨੇ, ਉਸ ਤੋਂ ਬਾਅਦ ਜੇ ਟਾਈਮ ਮਹਿਲ ਸਿੰਘ ਹੋਣਾਂ ਦਾ ਹੁੰਦਾ, ਉੱਥੇ ਅੰਮ੍ਰਿਤ ਸੰਚਾਰ ਨਹੀਂ ਸੀ ਹੋ ਰਿਹਾ। ਨਾ ਗਿਆਨੀ ਅਮਰੀਕ ਸਿੰਘ ਹੋਣਾਂ ਨੇ ਕੋਈ ਜਾਪ ਸਾਹਿਬ ਦੇ ਉੱਤੇ ਕੋਈ ਉਹਨਾਂ ਨੇ ਕਟਾਕਸ਼ ਕੀਤਾ ਹੈ, ਨਾ ਉਹਨਾਂ ਨੇ ਸਵਈਏ ਦੇ ਉੱਤੇ ਕੀਤਾ, ਨਾ ਚੌਪਈ ਸਾਹਿਬ ਦੇ ਉੱਪਰ ਕੀਤਾ ਹੈ। ਉੱਥੇ ਆਹ ਗੱਲਾਂ ਲੈ ਕੇ ਸੰਗਤਾਂ ਨੂੰ ਇੱਕ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਉੱਥੇ ਫਿਰ ਅੰਮ੍ਰਿਤ ਸੰਚਾਰ ਕਿਵੇਂ ਹੋਏਗਾ? ਉਹਨਾਂ ਨੇ ਇਹੋ ਗੱਲ ਕਹੀ ਹੈ, ਉਹਨਾਂ ਨੇ ਕੂੜ ਕਬਾੜ, ਮਾਫ ਕਰਿਓ, ਸੰਗਤਾਂ ਘਰ ਬੈਠ ਕੇ ਵੀ ਸੁਣ ਰਹੀਆਂ ਨੇ, ਕੂੜ ਕਬਾੜ ਗ੍ਰੰਥ ਉਹਨਾਂ ਨੇ ਦਸਮ ਗ੍ਰੰਥ ਨੂੰ ਨਹੀਂ ਕਿਹਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਕੂੜ ਕਬਾੜ ਦੇ ਜਿੱਥੇ ਦੇਵੀ ਦੇਵਤਿਆਂ ਦੀ ਉਪਾਸਨਾ ਕੀਤੀ ਗਈ, ਅਸੀਂ ਉਹਨਾਂ ਨੂੰ ਨਾ ਮੰਨੀਏ।
ਨਹੀਂ, ਮੇਰਾ ਖਿਆਲ ਵੀ ਕੋਈ ਵੀ ਪ੍ਰਚਾਰਕ ਦੇਖੋ ਨਾ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਹੈ, ਨਿਤਨੇਮ ਕਰਦਾ ਹੈ ਨਾ, ਅੰਮ੍ਰਿਤ ਸੰਚਾਰ ਕਰਵਾਉਂਦੇ ਨੇ ਜਾਂ ਸੰਸਥਾਵਾਂ ਦੇ ਵਿੱਚ ਜਾ ਕੇ ਆਪ ਪੰਜ ਪਿਆਰੇ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਦੇ ਆ ਨਾ, ਤੇ ਉਹ ਦਸਮ ਬਾਣੀ ਨੂੰ ਜਿਹੜਾ ਕਿਵੇਂ ਕਹਿਣਗੇ ਕੂੜ ਕਬਾੜ?
ਬਿਲਕੁਲ।
ਕਦੇ ਵੀ ਨਹੀਂ ਕਹਿ ਸਕਦੇ ਉਹ ਨਾ।
ਬਿਲਕੁਲ, ਈਵਨ ਕਿ ਉਹ ਖੁਦ ਨਿਤਨੇਮ ਕਰਦੇ ਨੇ ਇਸ ਬਾਣੀਆਂ ਦਾ।
ਕੂੜ ਕਬਾੜ ਦਾ ਮਤਲਬ ਵੀ ਸਾਡੇ ਇਤਿਹਾਸ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਗ੍ਰੰਥ ਨੇ ਜਾਂ ਕੁਝ ਦੇਹਧਾਰੀ ਲੋਕਾਂ ਦੇ ਵੱਲੋਂ ਸਮੇਂ-ਸਮੇਂ ਤੇ ਬਣਾਏ ਗਏ ਨੇ। ਜਿਵੇਂ ਉਦਾਹਰਨ ਦੇ ਵਜੋਂ ਮੈਂ ਆਪ ਪਿਛਲੇ ਦਿਨਾਂ ਦੇ ਵਿੱਚ ਸ਼ਹੀਦੀ ਸਾਕਾ ਨਿਕਲਿਆ, ਨਿਰੰਕਾਰੀਆਂ ਨੇ ਗ੍ਰੰਥ ਬਣਾਇਆ ਸੀਗਾ।
ਬਿਲਕੁਲ ਜੀ।
ਤੇ ਨਿਰੰਕਾਰੀਆਂ ਦੇ ਗ੍ਰੰਥ ਤੁਸੀਂ ਕੀ ਕਹੋਗੇ?
ਬਿਲਕੁਲ, ਇਹ ਗੱਲ ਹੈ ਜੀ। ਹਾਂ।
ਤੇ ਜਾਂ ਅੱਜ ਅਜੋਕੇ ਸਮੇਂ ਦੇ ਵਿੱਚ ਹੋਰ ਬਹੁਤ ਦੇਹਧਾਰੀ ਜਿਹੜੇ ਨੇ, ਗੁਰੂ ਡੰਮ ਹੈ, ਤੇ ਉਹਨਾਂ ਨੇ ਵੱਖ-ਵੱਖ ਰਚਨਾਵਾਂ ਤਿਆਰ ਕੀਤੀਆਂ ਹੋਈਆਂ, ਉਹਨਾਂ ਨੇ ਗ੍ਰੰਥ ਬਣਾਏ ਹੋਏ ਨੇ, ਜਿਹੜੇ ਲੋਕ ਉਹਨਾਂ ਦੀ ਉਪਾਸਨਾ ਕਰਦੇ ਆ ਤੇ ਉਹ ਉਹਨੂੰ ਪੜ੍ਹਦੇ ਆ। ਤੇ ਪਰ ਸਾਡੇ ਲਈ ਤਾਂ ਜਿਹੜੀ ਮੈਂ ਗੱਲ ਤੁਹਾਡੇ ਨਾਲ ਪਹਿਲਾਂ ਹੀ ਸਾਂਝੀ ਕਰਕੇ ਹਟਿਆ ਵੀ ਹੋਰ ਕਥਨੀ ਬਦੋ ਨਾ ਸਗਲੀ ਛਾਰ।
ਬਿਲਕੁਲ ਜੀ।
ਵੀ ਉਹ ਬਿਲਕੁਲ ਕੂੜ ਹੈ, ਜਿਹੜੀ ਗੱਲ ਗੁਰੂ ਗ੍ਰੰਥ ਦੇ ਬਾਣੀ ਦੇ ਸਿਧਾਂਤ ਦੇ ਅਨੁਕੂਲ ਨਹੀਂ ਹੈਗੀ। ਔਰ ਜਿਹੜੇ ਦੇਹਧਾਰੀਆਂ ਦੇ ਗ੍ਰੰਥ ਲਿਖੇ ਹੋਏ ਆ ਤੁਸੀਂ ਵੱਖ-ਵੱਖ ਟਾਈਮਾਂ ਦੇ ਉੱਤੇ, ਤੁਸੀਂ ਉਹਨਾਂ ਨੂੰ ਜੇਕਰ ਪ੍ਰਵਾਨ ਕਰ ਲੋਗੇ ਨਾ, ਤੇ ਸਾਡੇ ਸਾਹਮਣੇ ਜਿਹੜਾ ਵੀ ਆਉਣ ਵਾਲਾ ਸਮਾਂ, ਜਿਹੜਾ ਸਾਡੇ ਨੌਜਵਾਨ ਨੇ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਪਿਆਰ ਤੇ ਗੁਰਬਾਣੀ ਦੇ ਸਿਧਾਂਤ ਨੂੰ ਸਮਝਣ ਦੀ ਗੱਲ ਜਿਹੜੀ ਆ, ਉਹ ਕਿਵੇਂ ਉਹਨਾਂ ਦੇ ਪੱਲੇ ਪਏਗੀ?
ਬਿਲਕੁਲ ਜੀ।
ਉਹ ਤਾਂ ਰਹਿ ਨਹੀਂ ਸਕਦੀ ਫਿਰ।
ਈਵਨ ਕਿ ਉਹ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ, ਬਹੁਤ ਸਾਰੀਆਂ ਐਸੀਆਂ ਸੰਗਤਾਂ ਸਾਨੂੰ ਮਿਲਦੀਆਂ ਨੇ ਪ੍ਰਚਾਰ ਦੇ ਦੌਰਾਨ ਕਿ ਸਾਡੇ ਮਨ ਦੇ ਅੰਦਰ ਬਹੁਤ ਸਾਰੇ ਐਸੇ ਸ਼ੰਕੇ ਸਨ ਕਿ ਹਾਏ ਗੁਰਬਾਣੀ ਗਲਤ ਪੜ੍ਹੀ ਗਈ, ਪਾਪ ਨਾ ਹੋ ਜਾਏ। ਤੇ ਗਿਆਨੀ ਅਮਰੀਕ ਸਿੰਘ ਅਕਸਰ ਇਸ ਗੱਲ ਦੇ ਉੱਤੇ ਪਹਿਰਾ ਦਿੰਦੇ ਨੇ, ਗੁਰਬਾਣੀ ਨੂੰ ਆਪ ਪੜ੍ਹਿਆ ਕਰੋ, ਗੁਰਬਾਣੀ ਨੂੰ ਆਪ ਤੁਸੀਂ ਵਿਚਾਰਿਆ ਕਰੋ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਗ੍ਰੰਥ ਸਾਹਿਬ, ਇਸ ਗੱਲ ਨੂੰ ਦਾਅਵੇ ਨਾਲ ਕਹੀਏ ਕਿ ਅਸੀਂ ਬਾਣੀ ਖੁਦ ਜਿਹੜੀ ਹੈ ਉਹ ਅਸੀਂ ਪੜ੍ਹ ਸਕਦੇ ਹਾਂ।
ਇਹ ਇੰਨਾ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ। ਤੁਸੀਂ ਸਿੱਖ ਰਹਿਤ ਮਰਿਆਦਾ ਦੀ ਗੱਲ ਕੀਤੀ ਕਿ ਉਸ 'ਚ ਇਸ ਗੱਲ ਦਾ ਕੋਟ ਕੀਤਾ ਹੋਇਆ ਹੈ ਕਿ ਜਿਹੜੇ ਬਾਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਭਾਈ ਗੁਰਦਾਸ ਜੀ ਦੀ ਰਚਨਾ, ਭਾਈ ਨੰਦ ਲਾਲ ਜੀ ਦੀ ਰਚਨਾ, ਇਸ ਤੋਂ ਇਲਾਵਾ ਹੋਰ ਕਿਸੇ ਬਾਣੀ ਦਾ ਜਿਹੜਾ ਜਾਂ ਪੰਥ ਪ੍ਰਵਾਨ ਜਿਹੜੀਆਂ ਬਾਣੀਆਂ ਹਨ ਉਹਨਾਂ ਦਾ ਕੀਰਤਨ ਹੋ ਸਕਦਾ ਹੈ। ਤੇ ਜੇ ਇਹ ਰਹਿਤ ਮਰਿਆਦਾ ਜਥੇਦਾਰ ਸਾਹਿਬ ਦੇ ਸਾਈਨ ਹੋਏ ਨੇ ਜੀ 2008 ਵਾਲੇ ਹੁਕਮਨਾਮੇ ਦੇ ਉੱਪਰ, ਹਨਾ ਜੀ, ਫਿਰ ਜੇ ਅੱਜ ਇਹ ਵੱਡੇ ਵਾਦ ਵਿਵਾਦ ਛਿੜ ਰਹੇ ਨੇ, ਇਹਦਾ ਇਹ ਕਾਰਨ ਕਿਤੇ ਇਹ ਤਾਂ ਨਹੀਂ ਜਾਂਦਾ ਜਿਹੜੇ ਸਾਡੀਆਂ ਸਰਮੌਰ ਸੰਸਥਾਵਾਂ ਨੂੰ ਇੱਕ ਸਟੈਂਡ ਨਹੀਂ ਲੈ ਰਹੀਆਂ ਚੀਜ਼ ਕਰਕੇ, ਕਿ ਤੁਸੀਂ ਗੱਲ ਕਹੋ ਜੀ ਭਾਈ ਉਹਨਾਂ ਨੇ ਇਸ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਦੇ ਅਕੋਰਡਿੰਗ ਆਪਣੀ ਸਟੇਟਮੈਂਟ ਉਹਨਾਂ ਨੇ ਦਿੱਤੀ ਹੋਈ ਹੈ।
ਹਾਂਜੀ ਹਾਂਜੀ ਬਿਲਕੁਲ।
ਤੇ ਇਹ ਉਹ ਜਿਹੜੇ ਸਾਡੇ ਵੱਡੇ ਜਥੇਦਾਰ ਨੇ, ਜੇ ਉਹ ਇਸ ਗੱਲ ਦੇ ਉੱਤੇ ਪਹਿਰਾ ਦਿੰਦੇ ਨੇ ਕਿ ਇੱਕ ਵਾਦ ਵਿਵਾਦ ਦੀ ਗੱਲ ਹੀ ਨਹੀਂ ਕੋਈ ਹੈ, ਤੇ ਜੋ ਭਾਈ ਮਹਿਲ ਸਿੰਘ ਜੀ ਇਸ ਚੰਡੀਗੜ੍ਹ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਸੰਗਤਾਂ ਵਿੱਚ ਬੜਾ ਵੱਡਾ ਬਵਾਲ ਜਿਹੜਾ ਉਹ ਛਿੜ ਗਿਆ। ਤੇ ਇਹਦਾ ਕਾਰਨ ਤੁਸੀਂ ਇਹਦੇ ਕੀ ਦੁਵਿਧਾ ਚੋਂ ਬਾਹਰ ਨਿਕਲਣ ਵਾਸਤੇ ਸੰਗਤਾਂ ਨੂੰ ਇੱਕ ਆਪਣਾ ਆਖਰੀ ਮੈਸੇਜ ਜਿਹੜਾ ਤੁਸੀਂ ਉਹਨਾਂ ਨੂੰ ਸੰਗਤ ਕਨਵੇ ਕਰ ਸਕਦੇ ਹੋ?
ਦੇਖੋ, ਦੁਬਿਧਾ ਤਾਂ ਸਤਿਗੁਰੂ ਜੀ ਸਾਨੂੰ ਅਸੀਂ ਕਿੰਨੀ ਵਾਰ ਬਚਨ ਗੁਰਬਾਣੀ ਚੋਂ ਪੜ੍ਹਦੇ ਹਾਂ ਨਾ ਕਿ ਦੁਬਿਧਾ ਨਾ ਪੜੋ ਹਰ ਬਿਨੁ ਹੋਰ ਨਾ ਪੂਜੋ ਮੜੈ ਮਸਾਨ ਨਾ ਜਾਈਏ, ਹੈ ਨਾ ਜੀ।
ਬਿਲਕੁਲ ਜੀ,
ਵੀ ਗੁਰਬਾਣੀ ਸਾਨੂੰ ਇੱਕ ਇੱਕ ਸ਼ਬਦ ਸਾਨੂੰ ਦੁਬਿਧਾ ਦੇ ਵਿੱਚੋਂ ਬਾਹਰ ਕੱਢ ਦੇਣਾ। ਜਿਹੜੀ ਮੈਂ ਸੁਣਾ ਸ਼ੁਰੂ ਹੀ ਗੱਲ ਕੀਤੀ ਸੀ ਵੀ ਗੁਰੂ ਨਾਨਕ ਸਾਹਿਬ ਦੇ ਵੇਲੇ ਬਾਣੀ ਦੀ ਗੱਲ ਤੇ ਸੰਗਤ ਦੀ ਗੱਲ, ਠੀਕ ਆ ਜੀ।
ਬਿਲਕੁਲ ਬਿਲਕੁਲ ਜੀ,
ਉਹ ਬਾਣੀ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਸਮੇਂ ਦੇ ਵਿੱਚ, ਔਰ ਉਹੀ ਅੱਗੇ ਸੰਗਤ ਵਧਦੀ ਵਧਦੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਇਸ ਟਾਈਮ ਦੇ ਵਿੱਚ ਸੰਗਤ ਜਿਹੜੀ ਆ ਉਹਨੇ ਖਾਲਸੇ ਦਾ ਰੂਪ ਧਾਰਨ ਕਰ ਲਿਆ, ਔਰ ਜਿਹੜੀ ਬਾਣੀ ਸੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਔਰ ਸਤਿਗੁਰੂ ਨੇ ਤਾਂ ਬਿਲਕੁਲ ਇਸ ਦੁਬਿਧਾ ਚੋਂ ਬਾਹਰ ਕੱਢ ਦਿੱਤਾ ਸਾਨੂੰ, ਕੋਈ ਦੁਬਿਧਾ ਦੀ ਗੱਲ ਰਹਿਣ ਹੀ ਨਹੀਂ ਦਿੱਤੀ ਹੈਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ 1699 ਦੀ ਵਿਸਾਖੀ ਤੇ ਅਸੀਂ ਖਾਲਸਾ ਪੰਥ ਦੀ ਗੱਲ ਕਰਦੇ ਹਾਂ ਵੀ ਖਾਲਸਾ ਅਕਾਲ ਪੁਰਖ ਕੀ ਫੌਜ ਹੈ ਨਾ, ਤੇ ਅਕਾਲ ਪੁਰਖ ਦੇ ਭਾਣੇ ਦੇ ਵਿੱਚ, ਤੇ ਉਸ ਸੰਗਤ ਨੂੰ, ਉਸ ਖਾਲਸੇ ਨੂੰ ਕਿੰਨਾ ਸਤਿਕਾਰ ਦਿੱਤਾ ਕਿ ਖਾਲਸਾ ਮੇਰਾ ਰੂਪ ਹੈ ਖਾਸ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ,
ਔਰ ਜਦੋਂ 1708 ਦੀ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋਤੀ ਜੋਤ ਸਮਾਉਣ ਦੀ, ਉਸ ਵੇਲੇ ਤੁਸੀਂ ਦੇਖੋ ਬਈ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਇੱਕੋ ਜੋਤ ਦਾ ਵਰਤਾਰਾ ਚੱਲਦਾ ਰਿਹਾ।
ਬਿਲਕੁਲ ਜੀ, ਬਿਲਕੁਲ
ਬਾਬਰ ਦੂਜੇ ਪਾਸੇ ਵਕਤ ਦਾ ਹੁਕਮਰਾਨ, ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ, ਔਰ ਜਿਹੜੇ ਬਾਕੀ ਵੀ ਹੋਰ ਲੋਕ ਨੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੱਕ ਉਹਨਾਂ ਨੇ ਵਕਤ ਵਕਤ ਝੁਕਾਉਣ ਦਾ ਯਤਨ ਕੀਤਾ।
ਬਿਲਕੁਲ ਜੀ, ਜੀ ਬਿਲਕੁਲ ਜੀ,
ਸਤਿਗੁਰੂ ਕਦੇ ਝੁਕੇ ਆ?
ਨਾ,
ਔਰ ਜਦੋਂ ਉਹ ਜੋਤ ਦਸਵੇਂ ਰੂਪ ਦੇ ਵਿੱਚ ਹਜੂਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ, ਤੇ ਪ੍ਰਕਾਸ਼ ਕਰਕੇ ਉਦੋਂ ਨਮਸਕਾਰ ਕਰਕੇ ਗੱਲ ਕਹਿੰਦੇ ਆ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਿਲਕੁਲ ਜੀ।
ਤੇ ਸਾਨੂੰ ਤਾਂ ਸਤਿਗੁਰੂ ਨੇ ਕਿਸੇ ਦੁਬਿਧਾ ਵਿੱਚ ਰਹਿਣ ਹੀ ਨਹੀਂ ਦਿੱਤਾ। ਦੁਬਿਧਾ ਦੇ ਵਿੱਚ ਤਾਂ ਕੋਈ ਇਹਦੇ ਵਿੱਚ ਪੈਣ ਵਾਲੀ ਗੱਲ ਹੀ ਨਹੀਂ ਰਹਿੰਦੀ, ਕਿਉਂਕਿ ਗੁਰੂ ਸਾਹਿਬ ਨੇ,
ਇਹਦਾ ਕਿਤੇ ਨਾ ਕਿਤੇ ਕਾਰਨ ਇਹ ਵੀ ਬਣਦਾ ਕਿ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ ਨੇ ਉਹ ਆਪ ਪੜ੍ਹਨ ਵਾਲੇ ਪਾਸੋਂ ਵਿਸਲੀਆਂ ਨੇ ਜੀ।
ਹਾਂ ਬਿਲਕੁਲ,
ਤੇ ਜੇਕਰ ਸਿੱਖ ਸੰਗਤਾਂ ਆਪ ਪੜ੍ਹਨ ਵਾਲੇ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪ ਪੜ੍ਹਨ, ਪਤਾ ਲੱਗ ਜਾਏ ਕਿ ਸਾਡੇ ਵਾਸਤੇ ਸੱਚਾਈ ਕੀ ਹੈ, ਕਿ ਅਸੀਂ ਬਾਣੀ ਨੂੰ ਖੁਦ ਪੜ੍ਹੀਏ ਤੇ ਸਾਡੀ ਕਿਤੇ ਨਾ ਕਿਤੇ ਦੁਵਿਧਾ ਆਪਣੇ ਆਪ ਖਤਮ ਨਾ ਹੋਏਗੀ।
ਹਾਂ ਦੇਖੋ ਬਿਲਕੁਲ, ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ ਨਾ, ਬਾਣੀ ਸਾਡੀ ਦੁਬਿਧਾ ਨੂੰ ਖਤਮ ਕਰਦੀ ਆ। ਮੈਂ ਤੁਹਾਡੇ ਸਾਹਮਣੇ ਇੱਕ ਸ਼ਲੋਕ ਆ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਨਾ।
ਬਿਲਕੁਲ ਜੀ।
ਗੁਰੂ ਅੰਗਦ ਸਾਹਿਬ ਮਹਾਰਾਜ ਨੇ ਉਹਦੇ ਵਿੱਚ ਗੱਲ ਕੀਤੀ ਆ ਬਈ ਅਸਲ ਦੇ ਵਿੱਚ ਜਿਹੜੀ ਇਹ ਗੁਰੂ ਕੀ ਬਾਣੀ ਦਾ ਨਿਰਮਲ ਸਿਧਾਂਤ ਆ ਨਾ, ਇਹ ਸਾਰਿਆਂ ਨਾਲੋਂ ਉਚੇਰਾ ਹੈ।
ਬਿਲਕੁਲ।
ਕਥਾ ਕਹਾਣੀ, ਬੇਦੀ ਆਣੀ, ਪਾਪ ਪੁੰਨ ਵਿਚਾਰ।
ਬਿਲਕੁਲ ਜੀ।
ਇੱਕ ਇਹ ਵਿਚਾਰ ਚਲੀ ਆ ਰਹੀ ਆ, ਦੇ ਦੇ ਲੈਣਾ, ਲੈ ਲੈ ਦੇਣਾ, ਨਰਕ ਸੁਰਗ ਅਵਤਾਰ।
ਅਵਤਾਰ।
ਪਰ ਉਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਤੇ ਉਸੇ ਸ਼ਲੋਕ ਦੇ ਵਿੱਚ ਅੱਗੇ ਗੁਰੂ ਅੰਗਦ ਸਾਹਿਬ ਮਹਾਰਾਜ ਗੱਲ ਕਰਦੇ ਆ ਕਿ ਅੰਮ੍ਰਿਤ ਬਾਣੀ ਤੱਤ ਵਖਾਣੀ ਗਿਆਨ ਧਿਆਨ ਵਿੱਚ ਆਈ।
ਬਿਲਕੁਲ।
ਜਿਹੜੀ ਇਹ ਅੰਮ੍ਰਿਤਮਈ ਬਾਣੀ ਹੈ, ਇਹਨੇ ਸਾਡੇ ਅੰਦਰ ਜੀਵਨ ਦੇ ਵਿੱਚ ਗਿਆਨ ਦੀ ਦਾਤ ਔਰ ਸਾਨੂੰ ਜੀਵਨ ਦੇ ਵਿੱਚੋਂ ਦੁਬਿਧਾ ਚੋਂ ਬਾਹਰ ਕੱਢਣਾ। ਜਦੋਂ ਸਿੱਖ ਆਪ ਸਹਿਜ ਪਾਠ ਸਾਹਿਬ ਦੇ ਰੂਪ ਚ ਬਾਣੀ ਪੜ੍ਹੇਗਾ, ਆਪ ਜਪਜੀ ਸਾਹਿਬ ਨੂੰ ਸਿੱਖ ਬੈਠ ਕੇ ਵਿਚਾਰੇਗਾ, ਤੇ ਉਹਦੇ ਜੀਵਨ 'ਚ ਤਾਂ ਕਿਸੇ ਪ੍ਰਕਾਰ ਦੀ ਦੁਬਿਧਾ ਰਹਿੰਦੀ ਨਹੀਂ ਹੈ।
ਬਿਲਕੁਲ ਜੀ। ਬਿਲਕੁਲ ਜੀ।
ਉਹਦਾ ਕਾਰਨ ਹੀ ਇਹ ਹੈ ਕਿਉਂਕਿ ਸਾਡੀ ਅੱਜ ਦੀ ਸਥਿਤੀ ਬਣ ਚੁੱਕੀ ਹੈ ਕਿ ਸਾਨੂੰ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਔਰ ਗੁਰੂ ਘਰਾਂ ਦੇ ਵਿੱਚ ਵੀ ਪ੍ਰਚਾਰਕ ਜੋ ਆ ਕੇ ਸੁਣਾ ਕੇ ਚਲਾ ਗਿਆ ਤੇ ਅਸੀਂ ਉਹਨੂੰ ਇਹ ਮੰਨ ਲੈਂਦੇ ਹਾਂ।
ਬਿਲਕੁਲ ਜੀ। ਉਸੇ ਖੇੜੇ ਮੱਥੇ ਪਰ। ਬਿਲਕੁਲ।
ਹਾਲਾਂਕਿ ਤੁਸੀਂ ਆਪਣੇ ਵਿਰਸੇ ਨੂੰ ਜਦੋਂ ਪੜ੍ਹੋਗੇ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਦਾ ਇਤਿਹਾਸ ਸਾਨੂੰ ਮਿਲਦਾ ਹੈ, ਸਤਿਗੁਰੂ ਸੰਗਤ ਵਿੱਚ ਨੇ, ਵਿਚਾਰ ਹੁੰਦੀ ਆ, ਦੀਵਾਨ ਲੱਗਦਾ, ਕਥਾ ਵਿਚਾਰਾਂ ਹੁੰਦੀਆਂ, ਕੀਰਤਨ ਹੁੰਦਾ, ਉਸ ਤੋਂ ਬਾਅਦ ਸੰਗਤ ਦੇ ਸਵਾਲਾਂ ਦੇ ਜਵਾਬ ਗੁਰੂ ਸਾਹਿਬ ਦਿੰਦੇ ਆ ਬੈਠ ਕੇ।
ਬਿਲਕੁਲ ਜੀ। ਬਿਲਕੁਲ। ਅੱਛਾ ਜੀ।
ਕੁਛ ਜੋ ਵਿਚਾਰ ਹੋਈ ਅੱਜ ਦੀ, ਉਸ ਵਿਚਾਰ ਦੇ ਪ੍ਰਤੀ ਸੰਗਤ ਦਾ ਕੋਈ ਸ਼ੰਕਾ ਹੋਵੇ ਤੇ ਉਹਦਾ ਉੱਤਰ ਦੇਣਾ।
ਬਿਲਕੁਲ ਜੀ।
ਤੇ ਅੱਜ ਜਿਹੜੀ ਇਹ ਸਾਰਾ ਕੁਝ ਨਿਕਲ ਚੁੱਕਿਆ ਹੈ।
ਇਹੀ ਕਾਰਨ ਹੁੰਦੇ ਨੇ ਅੱਜ ਅਸੀਂ ਜਦੋਂ।
ਅੱਜ ਮੇਰੇ ਵਰਗਾ ਕਥਾ ਕਰਕੇ ਤੁਰ ਗਿਆ, ਹੈ ਨਾ ਜੀ, ਤੇ ਸੰਗਤ ਸੁਣ ਕੇ ਚਲੀ ਗਈ ਆ, ਤੇ ਨਾ ਹੀ ਤਾਂ ਸਾਡੇ ਸਰੋਤੇ ਜਿਹੜੇ ਆ ਉਹ ਉਹਨਾਂ ਦੇ ਵਿੱਚ ਇਹ ਗੱਲ ਆ ਕਿ ਜਿਹੜਾ ਸੁਣਾ ਕੇ ਗਿਆ ਅਸੀਂ ਉਹਨੂੰ ਬਾਂਹ ਤੋਂ ਪਕੜ ਕੇ ਬਿਠਾਈਏ, ਭਾਈ ਸਾਹਿਬ ਜੀ ਤੁਸੀਂ ਇਹ ਗੱਲ ਸੁਣਾਈ ਆ, ਸਾਡੇ ਇਹਦੇ ਪ੍ਰਤੀ ਆ ਸ਼ੰਕਾ ਹੈ, ਸਾਨੂੰ ਸਮਝ ਨਹੀਂ ਲੱਗੀ ਤੇ ਸਾਨੂੰ ਸਮਝਾਓ।
ਬਿਲਕੁਲ ਜੀ। ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ।
ਔਰ ਸਾਡੇ ਵਰਗੇ ਆ ਤੇ ਉਹ ਫਿਰ ਬਹੁਤੀ ਹਾਲਤ ਵੀ ਜਿੱਧਰੋਂ ਬਹੁਤ ਮੋਟਾ ਪੈਕੇਜ ਮਿਲ ਜਾਂਦਾ ਉਹ ਫਿਰ ਉਸ ਪਾਸੇ ਨੂੰ ਉਲਰ ਜਾਂਦੇ ਆ ਨਾ ਜੀ।
ਉਹ ਉਸ ਬਸ ਚੁੱਕ ਜਾਂਦੇ ਆ। ਬਿਲਕੁਲ।
ਕਿਉਂਕਿ ਅੱਜ ਮੈਂ ਸੋਚਦਾ ਵੀ ਸਾਡੇ ਪ੍ਰਚਾਰਕਾਂ ਦੇ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸੀ ਕਦੇ ਵੀ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਲੀ ਵਿਛਾਈ, ਤੇ ਅੱਜ ਦਾ ਪ੍ਰਚਾਰਕ ਕਹਿੰਦਾ ਮੈਂ ਲਗਜ਼ਰੀ ਲਾਈਫ ਜਿਉਣੀ ਆ, ਮੈਂ ਸੁੱਖ ਆਰਾਮ ਦੀ ਜ਼ਿੰਦਗੀ ਬਤੀਤ ਕਰਨੀ ਨਾ ਬਈ, ਇਹ ਇਸ ਕਰਕੇ ਸਾਰਾ ਕੁਛ।
ਬਿਲਕੁਲ ਜੀ। ਹਾਂਜੀ। ਅੱਜ ਅਸੀਂ ਵਿਚਾਰ ਚਰਚਾ ਕੀਤੀ ਹੈ ਭਾਈ ਅਮਰਿੰਦਰ ਸਿੰਘ ਜੀ ਰੋਪੜ ਵਾਲਿਆਂ ਦੇ ਨਾਲ ਕਿ ਇਸ ਦੁਵਿਧਾ ਵਿੱਚੋਂ ਜਿਹੜਾ ਨਿਕਲਿਆ ਜਾ ਸਕਦਾ ਹੈ, ਉਹ ਸਿੱਖ ਸੰਗਤਾਂ ਨੂੰ ਇੱਕੋ ਬੇਨਤੀ ਹੈ ਕਿ ਖੁਦ ਬਾਣੀ ਪੜ੍ਹਨ। ਜੇ ਸਾਡੇ ਕੋਲ ਕੋਈ ਪੋਸਟ ਵੀ ਆਉਂਦੀ ਹੈ, ਅਸੀਂ ਉਸ ਪੋਸਟ ਨੂੰ ਪੜ੍ਹੀਏ, ਰੀਡ ਕਰੀਏ ਕਿ ਇਹਦੇ 'ਚ ਤੱਤ ਦੀ ਗੱਲ ਕੀ ਕੀਤੀ ਗਈ ਹੈ। ਅਵੇਸਲਾਪੁਣ ਨਾ ਕਰੀਏ ਕਿ ਜੇ ਸਾਨੂੰ ਪੋਸਟ ਆਉਂਦੀ ਵੀ ਹੈ ਤਾਂ ਅਸੀਂ ਪਹਿਲਾਂ ਉਹਨੂੰ ਸਕਰੋਲ ਕਰਕੇ ਦੇਖਦੇ ਹਾਂ ਕਿੰਨੀ ਕੁ ਲੰਮੀ ਪੋਸਟ ਹੈ, ਜੇ ਵੱਡੀ ਹੈ ਬਾਅਦ 'ਚ ਪੜ੍ਹਾਂਗੇ, ਕਿੰਨੀ ਮਿਹਨਤ ਨਾਲ ਕਿਸੇ ਨੇ ਉਸ ਪੋਸਟ ਨੂੰ ਲਿਖਿਆ ਹੁੰਦਾ ਹੈ। ਅਸੀਂ ਖੁਦ ਲਿਟਰੇਚਰ ਦੇ ਨਾਲ ਪਿਆਰ ਕਰੀਏ, ਖੁਦ ਗੁਰਬਾਣੀ ਨੂੰ ਪੜ੍ਹੀਏ, ਖੁਦ ਅਸੀਂ ਸਿੱਖ ਰਹਿਤ ਮਰਿਆਦਾ ਦੀ ਇੱਕ ਮੈਂ ਆਪ ਜੀ ਨੂੰ ਆਖਰੀ ਵਿੱਚ ਮੈਂ ਬੇਨਤੀ ਕਰਨੀ ਚਾਹਾਂ ਕਿ 36 ਕੁ ਪੇਜਾਂ ਦਾ ਛੋਟਾ ਜਿਹਾ ਟਰੈਕਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਬਲਿਸ਼ ਕੀਤੀ ਹੋਈ ਹੈ ਸਿੱਖ ਰਹਿਤ ਮਰਿਆਦਾ। ਉਹ ਤੁਹਾਨੂੰ SGPC Gurdwara ਸਾਹਿਬ ਕਿਤੋਂ ਵੀ ਤੁਹਾਨੂੰ ਉਹ ਜਿਹੜੀ ਰਹਿਤ ਮਰਿਆਦਾ ਮਿਲ ਜਾਏਗੀ। PDF file ਜਿਹੜੀ ਹੈ ਉਹ ਤੁਹਾਨੂੰ ਇਹ ਗੂਗਲ ਤੇ ਸਰਚ ਕੀਤੇ ਤੁਹਾਨੂੰ PDF file ਜਿਹੜੀ ਹੈ ਮਿਲ ਜਾਏਗੀ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਸਿੱਖ ਰਹਿਤ ਮਰਿਆਦਾ ਨੂੰ ਇੱਕ ਵਾਰ ਤੁਸੀਂ ਜ਼ਰੂਰ ਪੜ੍ਹੋ। ਸਾਡੇ ਮਨ ਦੀਆਂ ਬਹੁਤ ਸਾਰੀਆਂ ਦੁਵਿਧਾਵਾਂ ਜਿਹੜੀਆਂ ਨੇ ਉਹ ਆਪਣੇ ਆਪ ਖਤਮ ਹੋ ਜਾਣਗੀਆਂ। ਬਹੁਤ ਆਨੰਦ ਆਇਆ ਜੀ ਭਾਈ ਸਾਹਿਬ ਨਾਲ ਵਿਚਾਰ ਕਰਕੇ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।